The L I C website has been reduced to a propaganda tool for Hindi imposition. Even the option to select English is displayed in Hindi. This, he claimed, was nothing but cultural and language imposition by force, trampling on India's diversity. L I C grew with the patronage of all Indians. How dare it betray the majority of co- its contributors? We demand an immediate rollback of this linguistic tyranny. B J P's ally and P M K founder Doctor Ramadoss said the attempt by L I C is highly condemnable as it was trying to push a language among the non-Hindi speaking people. Within twenty-four hours L I C ਨੇ ਉਹ ਸਾਡੇ ਵੈਬਸਾਈਟ 'ਚ ਗੜਬੜ ਹੋ ਗਈ ਸੀ, ਖਰਾਬੀ, ਹੁਣ ਅਸੀਂ ਦਰੁਸਤ ਕਰਤਾ। ਹੁਣ ਸਾਡੇ ਇਹ ਹੈ ਜਦੋਂ ਲੋਕ ਖਲੋਂਦੇ ਨੇ।
ਪਿਛਲੇ ਦਿਨੀ ਸੈਂਟਰਲ ਗਵਰਨਮੈਂਟ ਅਧੀਨ ਸੰਸਥਾ ਐਲ ਆਈ ਸੀ ਯਾਨੀ ਕਿ ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਨੇ ਆਪਣੀ ਵੈਬਸਾਈਟ ਤੇ ਸਿਰਫ ਹਿੰਦੀ ਇਬਾਰਤ ਹੀ ਰਹਿਣ ਦਿੱਤੀ ਹੈ, ਅੰਗਰੇਜ਼ੀ ਨਾਲੋਂ ਕਨੈਕਸ਼ਨ ਤੋੜ ਦਿੱਤਾ ਹੈ ਔਰ ਇਸ ਦੇ ਵਿਰੋਧ ਵਿੱਚ ਤਾਮਿਲਨਾਡੂ ਦੇ ਮੁੱਖ ਮੰਤਰੀ ਸਮੇਤ ਵਿਰੋਧੀ ਧਿਰਾਂ ਨੇ ਇਸ ਨੂੰ ਤਾਮਿਲ ਲੋਕਾਂ ਤੇ ਹਿੰਦੀ ਜ਼ੁਬਾਨ ਦਾ ਹਮਲਾ ਦੱਸਦਿਆਂ ਇਸ ਦੀ ਨਿਖੇਧੀ ਕੀਤੀ ਹੈ। ਸੋ ਇਉਂ ਜਾਪਦਾ ਹੈ ਕਿ ਭਾਰਤ ਵੀ ਹੁਣ ਉੱਨੀ ਸੌ ਅੱਸੀਆਂ ਦੇ ਸੋਵੀਅਤ ਯੂਨੀਅਨ ਵਾਂਗ ਟੁੱਟਣ ਵੱਲ ਵੱਧ ਰਿਹਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਅ, ਇੱਕ ਵੀਰ ਨੇ ਕਿਹਾ ਕਿ ਜੀ ਤੁਸੀਂ ਜਿਵੇਂ ਅੱਜ ਦੇ ਪ੍ਰੋਗਰਾਮ ਕਰ ਰਹੇ ਹੋ, ਐਂ ਲੱਗਦਾ ਵੀ ਤੁਸੀਂ ਉੱਠੋਗੇ ਭਾਰਤ ਨੂੰ ਤੋੜ ਕੇ ਹੀ। ਮੈਂ ਕਿਹਾ ਜੀ ਅਸੀਂ ਤਾਂ ਕੋਈ ਖ਼ਬਰਾਂ ਨਹੀਂ ਬਣਾਉਂਦੇ, ਖ਼ਬਰਾਂ ਬਣੀਆਂ ਬਣਾਈਆਂ ਆਈਆਂ।
ਬਿਲਕੁਲ।
ਅਸੀਂ ਤਾਂ ਖ਼ਬਰਾਂ ਦੇ ਉੱਤੇ ਥੋੜਾ ਪਲੱਥਣ ਲਾ ਦਿੰਦੇ ਆ, ਕਈ ਵਾਰੀ ਥੋੜਾ ਜਿਹਾ ਤੜਕਾ ਲਾ ਦਿੰਦੇ ਹਾਂ, ਬਾਕੀ ਖਬਰ ਹੋਈ। ਹੁਣ ਅਸੀਂ ਆਲਰੇਡੀ ਗੱਲ ਕੀਤੀ ਕਿ ਭਾਈ ਕਿਵੇਂ ਮਿਜ਼ੋਰਮ ਦਾ ਚੀ- ਜਿਹੜਾ ਚੀਫ ਮਿਨਿਸਟਰ ਅਮਰੀਕਾ ਦੀ ਧਰਤੀ ਦੇ ਉੱਤੇ ਜ਼ੋ ਕੁੱਕੀ ਕਬੀਲੇ ਦੇ ਲੈਂਡ ਦੀ ਗੱਲ ਕਰਦਾ ਹੈ ਔਰ ਉਹਨੇ ਨਕਸ਼ਾ ਵੀ ਦੇ ਦਿੱਤਾ ਕਿ ਭਾਈ ਉਸ ਦੇ ਵਿੱਚ ਕੀ ਹੋਏਗਾ, ਐਡਮਿਨਿਸਟ੍ਰੇਟਿਵ ਯੂਨਿਟ, ਐਡਮਿਨਿਸਟ੍ਰੇਟਿਵ word ਉਹਨੇ ਯੂਜ਼ ਕੀਤਾ। ਫਿਰ ਅਸੀਂ ਸਤਪਾਲ ਮਲਕ ਦਾ ਜ਼ਿਕਰ ਕੀਤਾ ਵੀ ਐਡਾ ਦੇਸ਼ ਭਗਤ ਜਿਹਨੇ ਆਰਟੀਕਲ ਤਿੰਨ ਸੌ ਸੱਤਰ ਤੋੜਿਆ ਹੋਏ, ਜੰਮੂ ਕਸ਼ਮੀਰ ਦਾ ਗਵਰਨਰ ਹੁੰਦੇ ਆ, ਉਹ ਕਹਿੰਦਾ ਵੀ ਵੀ ਐਨਫ is enough, ਇਹਦਾ ਤੋਂ ਇਨਸਾਫ ਨਹੀਂ ਨਿਕਲਣਾ, ਇਹ ਬ੍ਰਾਹਮਣਵਾਦ ਵਾਲੇ ਬੈਠੇ ਆ ਇਹਦੇ ਤੇ, ਤੇ ਅਸੀਂ ਜਾਟ ਲੈਂਡ ਵੱਲ ਵਧੀਆ ਸਿੱਖ ਬਣੀਏ, ਸਿੱਖਾਂ ਤੋਂ ਬਿਨਾਂ ਕੋਈ ਆਪਸ਼ਨ ਨਹੀਂ ਹੈ। ਹੁਣ ਉਹਨਾਂ ਨੂੰ ਵੀ ਸਤਪਾਲ ਮਲਕ ਕਿਹੜਾ ਸਾਡੇ ਘਰੋਂ ਲੰਚ ਕਰਕੇ ਗਿਆ ਵੀ ਅਸੀਂ ਲੰਚ 'ਚ ਉਹਨੂੰ ਕੋਈ ਘੋਲ ਕੇ ਪਿਆਇਆ ਵੀ ਜਾ ਕੇ ਇਹ ਕਹਿ, ਹੈ ਨਾ।
ਗੱਲ ਕਰ,
ਹੁਣ ਅਸੀਂ ਜਦੋਂ ਹਮੇਸ਼ਾ ਹੀ ਮੈਂ ਮਿਲਾਨ ਕੁੰਦਰਾ ਦਾ ਜ਼ਿਕਰ ਕਰਦਾ, ਫ੍ਰੀਲਾਂਸ ਜਰਨਲਿਸਟ ਦਾ, ਕਿ ਵੀ ਕਿਵੇਂ ਵਾਰ ਕੀ ਹੁੰਦੀ ਹੈ, ਤੇ ਇਸੇ ਤਰ੍ਹਾਂ ਜਿਹੜਾ ਜ਼ੁਲਮ ਹੁੰਦਾ ਹੈ, ਜ਼ੁਲਮ ਸਿਰਫ ਕਿਸੇ ਨੂੰ ਫੜ ਕੇ ਟੌਰਚਰ ਕਰਨ ਤੱਕ ਨਹੀਂ ਹੁੰਦਾ। ਜਦੋਂ ਤੁਸੀਂ ਕਿਸੇ ਦੀ ਜ਼ਬਾਨ, ਬੋਲੀ ਦੇ ਉੱਤੇ ਹਮਲਾ ਕਰਦੇ ਹੋ, ਉਸ ਦੇ ਬੋਲੀ ਦੇ ਹੱਕ ਖੋਹੰਦੇ ਹੋ ਔਰ ਆਪਣਾ ਉਸ ਤੇ ਲਾਗੂ ਕਰਦੇ ਹੋ ਢੰਗ ਨਾਲ ਜ਼ਬਰਦਸਤੀ, ਜੋ ਇਸ ਵੇਲੇ ਇੰਡੀਆ ਹਿੰਦੀ ਨੂੰ ਕਰ ਰਿਹਾ ਹੈ। ਹੁਣ ਤੁਸੀਂ ਦੇਖੋ ਵੀ ਬਾਈ ਅਫੀਸ਼ੀਅਲ ਲੈਂਗੁਏਜਸ ਨੇ ਇੰਡੀਆ ਦੀਆਂ।
ਬਿਲਕੁਲ
ਹਿੰਦੀ ਨਾਂ ਦੀ ਕੋਈ ਜ਼ਬਾਨ ਉੱਨੀਵੀਂ ਸਦੀ ਤੱਕ ਨਹੀਂ ਸੀ। ਅੰਗਰੇਜ਼ਾਂ ਨੇ ਡਾਇਲੈਕਟ ਸੀ, ਜਿਵੇਂ ਅਵਧੀ ਸੀ, ਬ੍ਰਜ ਭਾਸ਼ਾ ਸੀ, ਭੋਜਪੁਰੀ, ਉਹਦੇ ਅੱਜ ਵੀ ਭੋਜਪੁਰੀ ਬੋਲਣ ਵਾਲੇ ਪੰਜ ਕਰੋੜ ਲੋਕ ਨੇ।
ਅੱਛਾ।
ਹੁਣ ਰਵੀਸ਼ ਕੁਮਾਰ ਪ੍ਰੋਮਿਨੈਂਟ ਜਰਨਲਿਸਟ ਹੈ। ਜਿਸ ਦਿਨ ਇੱਕੀ ਫਰਵਰੀ, ਇੱਕੀ ਬਾਈ ਫਰਵਰੀ ਜਿਹੜਾ ਯੂਐਨ ਮਦਰ ਲੈਂਗੁਏਜ ਡੇ ਆਂਦਾ ਹੈ, ਉਸ ਦਿਨ ਉਹ ਭੋਜਪੁਰੀ ਚ ਪ੍ਰੋਗਰਾਮ ਕਰਦਾ। ਉਹ ਕਹਿੰਦਾ ਮੇਰੀ ਮਦਰ ਟੰਗ ਭੋਜਪੁਰੀ ਹੈ। ਹਾਲਾਂ ਉਹ ਹਿੰਦੀ ਬਹੁਤ ਖੂਬਸੂਰਤ ਬੋਲਦਾ ਹੈ, ਪ੍ਰੋਗਰਾਮ ਉਹਦੇ ਹਿੰਦੀ ਚ ਹੁੰਦੇ ਨੇ। ਹੁਣ ਇਹ ਭੋਜਪੁਰੀ ਹੈ, ਅਵਧੀ ਹੈ, ਬ੍ਰਜ ਭਾਸ਼ਾ ਹੈ, ਖੜੀ ਬੋਲੀ ਹੈ, ਦੂਸਰਾ ਹੈ, ਇਹਨਾਂ ਨੇ ਉਹਨੂੰ ਖਿੱਚ ਕੇ ਹਿੰਦੀ ਬਣਾਇਆ। ਹੁਣ ਬਾਈ ਲੈਂਗੁਏਜਸ ਇੰਡੀਆ ਦੀਆਂ ਅਫੀਸ਼ੀਅਲ ਲੈਂਗੁਏਜਸ ਨੇ। ਕਿਤੇ ਇੰਡੀਅਨ ਕਨਸਟੀਟਿਊਸ਼ਨ ਚ ਇੰਡੀਆ ਹਿੰਦੀ ਜਿਹੜੀ ਹੈ ਨੈਸ਼ਨਲ ਲੈਂਗੁਏਜ ਨਹੀਂ ਹੈ, ਇਹ ਵੀ ਭੁਲੇਖੇ ਪਾਏ ਹੋਏ ਨੇ। ਕਿਤੇ ਜਿਹੜਾ ਹੈ ਉਹਦਾ ਬਾਈ ਚੋਂ ਵੀ ਨੌ ਲੈਂਗੁਏਜਸ ਉਹ ਨੇ। ਹੁਣ ਬਹੁਤ ਵਾਰੀ ਇਹ ਹੁੰਦਾ ਕਿ ਜੀ ਡਾਇਲੈਕਟ ਤੇ ਲੈਂਗੁਏਜ ਕੀ ਫਰਕ ਹੈ? ਇਹ ਕਿਹਾ ਜਾਂਦਾ ਵੀ ਡਾਇਲੈਕਟ ਉਹ ਹੁੰਦਾ ਹੈ ਜਿਹਦੀ ਆਪਣੀ ਲਿਪੀ ਨਾ ਹੋਏ। ਹੁਣ ਬਾਈ ਚੋਂ ਨੌ ਜ਼ਬਾਨਾਂ ਐਸੀਆਂ ਨੇ ਜਿਹੜੀਆਂ ਦੇਵਨਾਗਰੀ 'ਚ ਲਿਖੀਆਂ ਜਾਂਦੀਆਂ, ਕ ਖ ਗ ਘ ң, ਉਹਨਾਂ ਦੀ ਸਕ੍ਰਿਪਟ ਨਹੀਂ ਹੈ। ਲੇਕਿਨ ਇਹਦੇ ਬਾਵਜੂਦ ਹਿੰਦੀ ਨੂੰ ਕਿਵੇਂ ਫੋਰਸ ਕਰ ਰਹੇ ਨੇ ਔਰ ਇਸ ਦਾ ਨਤੀਜਾ ਨਾਰਥ ਦੇ ਵਿੱਚ ਤਾਂ ਜੋ ਉਹਨਾਂ ਨੇ ਈਵਨ ਹਾਲਾਂ ਜਿਵੇਂ ਐਜੂਕੇਸ਼ਨ ਹੈ ਉਹ ਸਟੇਟ ਸਬਜੈਕਟ ਹੈ, ਪਰ ਤੁਸੀਂ ਪੰਜਾਬ ਦੇ ਸਕੂਲਾਂ 'ਚ ਦੂਜੇ ਤੀਜੇ ਦੇਖੋ ਕੀ ਹਾਲ ਕੀਤਾ ਹੋਇਆ ਹੈ, ਸਿਲੇਬਸ ਕਿਵੇਂ ਕਾਬੂ, ਕਿਤੇ ਸੀਬੀਸੀ ਦਾ, ਕਿਤੇ ਕਿਹੜਾ ਬੋਰਡ, ਕਿਤੇ ਨੀਟ ਪ੍ਰੀਖਿਆ ਤੇ ਕਿਤੇ ਫਲਾਣੇ ਦੇ, ਸਭ ਹਿੰਦੀ ਵਾੜੀ ਹੋਈ ਹੈ। ਪਰ ਇੱਕ ਕ੍ਰੈਡਿਟ ਸਾਊਥ ਨੂੰ ਜਾਂਦਾ ਹੈ। ਹਾਲਾਂ ਸਾਊਥ 'ਚ ਅਸੀਂ ਜੇ ਗੱਲ ਕਰੀਏ, ਸਾਊਥ ਵਾਲੇ ਆਪਣਾ ਸਿਰ ਭਨਾਉਣ 'ਚ ਯਕੀਨ ਨਹੀਂ ਰੱਖਦੇ, ਸਿਆਣਪ ਨਾਲ ਚੱਲਦੇ ਨੇ। ਇਸ ਲਈ ਆਲਰੇਡੀ ਤਮਿਲਨਾਡੂ ਵੀ, ਆਂਧਰਾ ਵੀ, ਕਰਨਾਟਕਾ ਨੇ, ਉਹਨਾਂ ਨੇ ਇਕਨੋਮਿਕਲ ਜ਼ੋਨ ਦਾ ਕਨਸੈਪਟ ਦਿੱਤਾ ਹੋਇਆ ਹੈ ਕਿ ਇਹ ਅਸੀਂ ਫੈਮਿਲੀ ਪਲੈਨਿੰਗ ਕਰਕੇ ਬੱਚੇ ਕੱਟ ਕੀਤੇ ਹੋਏ ਨੇ। ਆਹ ਕਊ ਬੈਲਟ ਜਿਹੜੀ ਹੈ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਇਹ ਜੰਮੀ ਜਾਂਦੇ ਨੇ ਬੱਚੇ ਔਰ ਉੱਤੋਂ ਜਿਹੜਾ ਬਜਟ ਹੈ ਉਹਦੇ ਚੋਂ ਪੋਪੂਲੇਸ਼ਨ ਵਾਈਜ਼ ਸਾਰੇ ਪੈਸੇ ਉਹਨਾਂ ਨੂੰ ਦੇ ਦਿੰਦੇ ਨੇ, ਟੈਕਸ ਅਸੀਂ ਮੈਕਸਿਮਮ ਦੇ ਰਹੇ ਹਾਂ। ਤਾਂ ਉਹਨਾਂ ਨੇ ਆਲਰੇਡੀ ਮੰਗ ਕੀਤੀ ਹੋਈ ਹੈ ਕਿ ਤਮਿਲਨਾਡੂ, ਆਂਧਰਾ, ਤੇਲੰਗਾਨਾ ਔਰ ਕੇਰਲਾ, ਕਰਨਾਟਕਾ, ਇਹ ਪੰਜ ਸਟੇਟਾਂ ਦਾ ਜ਼ੋਨ ਬਣਾਇਆ ਜਾਏ।
ਹੁਣ ਇਹਨਾਂ ਨੇ ਲੈਂਗੁਏਜ ਵੀ ਕਿਵੇਂ ਵਿੱਚ ਹਿੰਦੀ ਤਾਂ ਉਹਨਾਂ ਨੇ ਵੜਨ ਨਹੀਂ ਦਿੱਤੀ ਹੋਈ। ਹੁਣ ਜਿਹੜੀਆਂ ਸੈਂਟਰਲ ਬਾਡੀ, ਜਿਵੇਂ ਐਲ ਆਈ ਸੀ ਹੈ, ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ, ਅਸੀਂ ਜਦੋਂ ਬੱਚੇ ਸੀ ਉਦੋਂ ਵੀ ਸੀ, ਸੈਂਟਰਲ ਦਾ ਅਰਬਾਂ ਰੁਪਏ ਉਹਦੇ ਚ ਪਏ ਹੋਏ ਨੇ ਲੋਕਾਂ ਦੇ।
ਬਿਲਕੁਲ। ਹੂੰ ਹੂੰ
ਹੁਣ ਐਲ ਆਈ ਸੀ ਨੇ ਆਪਣੇ ਵੈਬਸਾਈਟ ਦੇ ਉੱਤੇ ਹਿੰਦੀ ਦੇ ਵਿੱਚ ਤਾਂ ਹੈ ਹੀ ਸੀ, ਕੋਈ ਉਹਦੇ ਚ ਕਨੈਕਟ ਬਟਨ ਹੋਏਗਾ ਕਿ ਵੀ ਤੁਸੀਂ ਅੰਗਰੇਜ਼ੀ ਚ ਆ ਕੇ ਦੇਖ ਸਕਦੇ ਹੋ।
ਹੂੰ
ਆਲ ਆਫ ਏ ਸਡਨ ਜਿਹੜਾ ਉਹ ਅੰਗਰੇਜ਼ੀ ਵਾਲਾ ਬਟਨ ਉਡਾਤਾ ਉਹਨਾਂ ਨੇ। ਹੁਣ ਤੁਸੀਂ ਯੂਨਿਟੀ ਦੇਖੋ, ਸਾਡੇ ਤਾਂ ਆ ਚੰਡੀਗੜ੍ਹ ਚੋਂ ਕਿੰਨੇ ਏਕੜ ਹਰਿਆਣੇ ਨੂੰ ਦੇ ਦਿੱਤੀ, ਸਿਵਾਏ ਬਿਆਨ ਦੇਣ ਦੇ ਕੁਝ ਨਹੀਂ ਹੈ। ਮੁੰਡੇ ਸਿੱਖਾਂ ਦੇ, ਪੰਜਾਬ ਦੇ ਬੱਚੇ ਮਾਰੇ ਜਾ ਰਹੇ ਨੇ, ਹਰਦੀਪ ਸਿੰਘ ਨਿੱਜਰ ਤੋਂ ਲੈ ਕੇ ਦੂਜਿਆਂ ਤੱਕ, ਕੋਈ ਬੋਲਣ ਨੂੰ ਤਿਆਰ ਨਹੀਂ। ਘੱਟੋ ਘੱਟ ਇਹ ਸਾਊਥ ਨੂੰ, ਕਿਉਂਕਿ ਸਾਊਥ ਨੂੰ ਲੀਡ ਤਾਂ ਤਾਮਿਲਨਾਡੂ ਕਰਦਾ ਹੈ, ਸਭ ਤੋਂ ਵੱਡੀ ਸਟੇਟ ਹੈ, ਤਾਮਿਲ ਆਪਣਾ ਕਲਚਰ ਹੈ, ਤਾਮਿਲ ਲੈਂਗੁਏਜ ਨੂੰ ਉਵੇਂ ਕਲਾਸਿਕ ਲੈਂਗੁਏਜ ਰੈਕਗਨਾਈਜ਼ ਕੀਤਾ ਇੰਡੀਅਨ ਕਨਸਟੀਟਿਊਸ਼ਨ 'ਚ, ਜਿਵੇਂ ਸੰਸਕ੍ਰਿਤ ਨੂੰ ਕੀਤਾ ਹੋਇਆ, ਔਰ ਉਹ ਇਹਨਾਂ ਦੀ ਕੋਈ ਡੋਮੀਨੈਂਸ ਮੰਨਦੇ ਨਹੀਂ ਨੇ, ਬੀਜੇਪੀ ਦੇ ਪੈਰ ਵੀ ਨਹੀਂ ਲੱਗਣ ਦਿੱਤੇ ਉਹਨਾਂ ਨੇ।
ਹੂੰ
ਹੁਣ ਜਿਉਂ ਹੀ ਐਲ ਆਈ ਸੀ ਦੇ ਵੈਬਸਾਈਟ ਤੇ ਆਇਆ, ਫੌਰਨ ਜਿਹੜਾ ਤਾਮਿਲਨਾਡੂ ਦਾ ਚੀਫ ਮਿਨਿਸਟਰ ਮਿਸਟਰ ਸਟਾਲਿਨ, ਜਿਹੜਾ ਕਰੁਣਾਨਿਧੀ ਦਾ ਪੁੱਤਰ ਹੈ, ਉਹ ਕਰੁਣਾਨਿਧੀ ਜਿਹਨੇ ਉੱਨੀ ਸੌ ਸੱਠਵਿਆਂ 'ਚ ਇਹ ਸਭ ਤੋਂ ਵੱਡੀ ਐਜੀਟੇਸ਼ਨ ਲੀਡ ਕੀਤੀ ਸੀ ਕਿ ਬਈ ਇਹ ਅਸੀਂ ਹਿੰਦੀ ਨੂੰ ਨਹੀਂ ਮੰਨਦੇ, ਔਰ ਉੱਥੇ ਤੁਹਾਨੂੰ ਕੋਈ ਹਿੰਦੀ ਬੋਰਡ, ਹਿੰਦੀ ਤਾਂ ਨੇੜੇ ਤੇੜੇ ਹੀ ਨਹੀਂ ਲੱਗਦੀ।
ਬਿਲਕੁਲ। ਹੂੰ ਹੂੰ
ਔਰ ਉਹਨੇ ਜਿਹੜਾ ਟਵੀਟ ਕੀਤਾ, ਉਹਦੇ ਚ ਉਹਨਾਂ ਨੇ ਕਿਹਾ ਕਿ ਵੀ posing a screenshot of L I C of India web page containing Hindi, the Chief Minister said in a post on social media platform X, the L I C website has been reduced to a propaganda tool for Hindi imposition. Even the option to select English is displayed in Hindi.
ਹੂੰ
This, he claimed, was nothing but cultural and language imposition by force, trampling on India's diversity. ਉਹਨੇ ਕਿਹਾ ਵੀ ਇਹ ਜਿਹੜੀ ਡਾਈਵਰਸਿਟੀ ਖਤਮ ਕਰਕੇ ਫੋਰਸਫੁਲੀ ਤੁਸੀਂ ਲਾਗੂ। ਫਿਰ ਇੱਕ ਸਟੈਪ ਉਹ ਅੱਗੇ ਗਿਆ, L I C grew with the patronage of all Indians. How dare it betray the majority of its contributors? We demand an immediate rollback of this linguistic tyranny.
ਹੂੰ
Linguistic tyranny, ਜ਼ਬਾਨ ਦਾ ਜ਼ੁਲਮ, ਕਿ ਵੀ ਤੁਸੀਂ ਸਾਡੀ ਉੱਤੇ ਹਿੰਦੀ ਕਰ ਰਹੇ ਹੋ।
ਹੂੰ
This this is a new term, linguistic tyranny, ਕਿ ਇਹਨੂੰ ਰੋਲ ਬੈਕ ਕਰੋ।
ਹੂੰ ਹੂੰ
ਔਰ ਜਿਸ ਦਾਅਵੇ ਨਾਲ, ਜਿਸ ਫੋਰਸ ਨਾਲ ਕਿਹਾ, ਈਵਨ ਜਿਹੜੀ ਉੱਥੇ ਪ੍ਰੋ ਬੀਜੇਪੀ ਅਲਾਈਅੰਸ ਵਾਲੇ ਆ ਇੱਕ ਗਰੁੱਪ ਹੈ, ਉਹਨਾਂ ਨੇ ਵੀ ਇਸ ਦੇ ਉੱਤੇ ਉਹਨਾਂ ਦਾ ਜਿਹੜਾ ਇੱਕ ਡਾਕਟਰ ਐਸ ਟੀ ਰਾਮਾਦਾਸ ਹੈ, ਇਹਨਾਂ ਦਾ ਬੀਜੇਪੀ ਅਲਾਈ ਹੈ, ਪੀਐਮਕੇ ਦਾ ਫਾਊਂਡਰ, ਉਹਨੇ ਕਿਹਾ, terming the move as blatant imposition of Hindi on other language speaking people, B J P's ally and P M K founder Doctor Ramadoss said the attempt by L I C is highly condemnable as it was trying to push a language among the non-Hindi speaking people. ਵੀ ਸਾਡੇ ਤੇ ਕਰ ਰਹੇ ਹੋ ਲਿੰਗੁਇਸਟਿਕ ਟਿਰਨੀ, ਇਹਨੂੰ ਰੋਲ ਬੈਕ ਕਰੋ। ਵਿਦਇਨ twenty four hours L I C ਨੇ ਉਹ ਸਾਡੇ ਵੈਬਸਾਈਟ 'ਚ ਗੜਬੜ ਹੋ ਗਈ ਸੀ, ਖਰਾਬੀ, ਹੁਣ ਅਸੀਂ ਦਰੁਸਤ ਕਰਤਾ। ਹੁਣ ਸਾਡੇ ਇਹ ਹੈ ਜਦੋਂ ਲੋਕ ਖਲੋਂਦੇ ਨੇ, ਜਦੋਂ ਜਿਹੜੀ ਗੱਲ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਨੇ ਆਪਣੇ ਲੈਟਰ 'ਚ ਕਹੀ ਸੀ ਪ੍ਰੈਜ਼ੀਡੈਂਟ ਨੂੰ, ਕਹਿੰਦਾ "Nations awake, history shivers."
ਖਲੋਂਦੇ ਆ। ਹੂੰ ਬਿਲਕੁਲ
ਲੋਕ ਆਪਣੀ ਬੋਲੀ ਲਈ, ਆਪਣੇ ਹੱਕਾਂ ਲਈ, ਆਪਣੀ ਇੰਟਰਸਟ ਨੂੰ ਵਾਚ ਕਰਨ ਲਈ, ਆਪਣੀ ਤਹਿਜ਼ੀਬ ਲਈ ਖਲੋਂਦੇ ਨੇ।
ਖਲੋਂਦੇ ਆ।
ਲੇਕਿਨ ਤੁਸੀਂ ਇਸ ਤੋਂ ਅੰਦਾਜ਼ਾ ਲਾ ਲਓ ਕਿ ਵੀ ਭਾਰਤ ਫੇਰ ਉਹੀ ਦਿਲ ਦੇ ਟੁਕੜੇ ਹੁਣ ਪਹਿਲਾਂ ਹੀ ਕੀਤੇ ਹੋਏ ਨੇ, ਹੁਣ ਅੱਗੇ ਨਹੀਂ ਕਰਨੇ ਆ।
ਹੂੰ
ਪਰ ਇਹ ਤਮਿਲਨਾਡੂ ਨੇ ਵੀ ਇਹਨੂੰ ਕਿਹਾ ਕਿ ਲਿੰਗੁਇਸਟਿਕ ਟਿਰਨੀ ਕਰ ਰਹੇ ਨੇ, ਕਿਤੇ ਡਾਇਰੈਕਟ ਜੈਨੋਸਾਈਡ ਕਰ ਰਹੇ ਨੇ।
ਹੂੰ
ਮਨੀਪੁਰ ਦੇ ਵਿੱਚ ਟੋਟਲ ਸਿਵਲ ਵਾਰ ਹੈ, ਪੰਜਾਬ ਦੇ ਵਿੱਚ ਸਿੱਖਾਂ ਦੇ ਖਿਲਾਫ ਟੋਟਲ ਵਾਰ ਹੈ। ਇੱਥੇ ਇਕਨੋਮਿਕਸ ਨੂੰ ਪੜ੍ਹਨ ਵਾਲੇ ਚੰਗੀ ਤਰ੍ਹਾਂ ਸਮਝਦੇ ਨੇ ਕਿ ਭਾਈ ਇਹ ਪੈਸਾ ਆਂਦਾ ਕਿੱਥੋਂ ਹੈ ਤੇ ਦੇ ਕਿਹਨੂੰ ਰਹੇ ਨੇ ਸੈਂਟਰ ਬਜਟ ਬਾਰੇ, ਔਰ ਇਹ ਲਿੰਗੁਇਸਟਿਕ ਟਿਰਨੀ।
ਹੂੰ ਬਿਲਕੁਲ।
ਸੋ ਇਹ ਹੈ ਜਾਗਦੀਆਂ ਕੌਮਾਂ, ਜਾਗਦੀਆਂ ਤਹਿਜ਼ੀਬਾਂ ਵਾਲੇ ਜਿਹੜੇ ਨੇ, ਇਵੇਂ ਸੁੱਤੇ ਪਏ ਕਿਸੇ ਨੂੰ ਆਪਣੀ ਧੌਣ ਨਹੀਂ ਮਰੋੜਨ ਦਿੰਦੇ।
ਨਾਈਸ। ਬਿਲਕੁਲ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.